ਵੱਡਿਆਂ ਦੇ ਖਾਓ ਮੱਠੇ ਆਈ ਫਿਰ ਫੇਰੇ ਵੱਡਿਆਂ ਫਿਰ ਪੱਠੇ ਤੇਰੀ ਜਿਉਣਾਵਾ ਆਈ ਆਪਣੀ ਪਾੜੀ ਜਿਉਣਾਵਾ ਆਪਣੀ ਪਾੜੀ ਤੁਹਾਡੀ ਕਿੱਥੇ ਆਥੇ ਤੂੰ ਹੀ ਸਾਡਾ ਬਣੇਗਾ ਨਾਂਗ ਦੇ ਜੇ ਨੰਗੇ ਨਹੀਂ ਅਸੀਂ ਨੰਗੇ ਜੂਣੀ ਤੁਸੀਂ ਫਰੇ ਨਗੇ ਐ ਖਲੋੜੀ ਬੈਠ ਗਿਆ ਕਾਨਾ ਨਹੀਂ ਮੈਂ ਨਹੀਂ ਕਿਹਦਾ ਤੂੰ ਨੰਗਾ ਵਧਿਆ ਤੇਰੇ ਬੰਦੇ ਨਹੀਂ ਕਰਦੇ ਨਹੀਂ ਆਪਣੀ ਵਾਰੀ ਜਿਉਣਾ ਤੈਨੂੰ ਕੋਚਾ ਨਾ ਤੂੰ ਹੀ ਆ ਅਟਕੇ ਜਾ ਬਈ ਚਾਣਾ ਪੂਰੇ ਬੰਨੂ ਰੱਖੀਂ ਆਹ ਦਾਦੀ ਮਹਾਰਾਜ ਰੱਖੋ ਰੋਕੋ ਮਾਰੋ ਮੇਰਾ ਨਾ ਬਲਦੇਵ ਸਿੰਘ ਸੋਢੀ ਆ ਜੀ ਤੇ ਹਾਸਾ ਇਹ ਹੋਇਆ ਕਿ ਕੋ ਸੇ ਕੋਈ ਦੇ ਕਰੀਬ ਸਾਨੂੰ ਫੋਨ ਗਿਆ ਝਗੜਾ ਹੋਇਆ ਉਹ ਝਗੜਾ ਹੋਣ ਡਿਆ ਤੇ ਜਦੋਂ ਅਸੀਂ ਇਹ ਡੈੱਡ ਬੈਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆਂ ਕਿ ਅਸੀਂ ਜਦ ਤੱਕ ਉਹਨਾਂ ਨੂੰ ਕਿੱਥੇ ਇਹ ਕਣੀਏ ਕੀ ਹੋਇਆ ਜੀ ਕਣੀਏ ਕੀ ਬਾਂਗਰ ਜੀ ਉਹ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ ਪੁਰਾਣੀ ਪੁਰਾਣੀ ਦਾ ਝਗੜਾ ਆਹੀ ਉਹਨਾਂ ਨੇ ਪਹਿਲੋਂ ਹੀ ਟਾਰਗੇਟ ਕੀਤਾ ਹੈ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਹੈ ਸਸਤ ਕਿਰਪਾਨਾਂ ਵਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਡੇ ਵੀ ਇਹਨਾਂ ਨੂੰ ਘੇਰਨ ਵਾਸਤੇ ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਨਕਾਲਕੂ ਦਿੱਤੀਆਂ ਮੁੜ ਕੇ ਉਹਨਾਂ ਕੋ ਜੋ ਫਿਰ ਦਹਿਆ ਉਹਨਾਂ ਨੂੰ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜੀ ਮੁੰਡਾ ਕੋ 27 ਸਾਲ ਦਾ ਜੀ ਬਲਜਿੰਦਰ ਸਿੰਘ ਜੀ ਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਆਂ ਵੀ ਅਸੀਂ ਜਦ ਤੱਕ ਉਹਨਾਂ ਨੂੰ ਰਾਈਟ ਨਹੀਂ ਹੁੰਦੇ ਉਹਨਾਂ ਚ ਤੱਕ ਅਸੀਂ ਇਹ ਡੈਡ ਬੈਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ ਇਹ ਉਹ ਸਾਡਾ ਬਿਆਨ ਹੈ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ ਤੇ ਫੇਰ ਹੀ ਇਹ ਡੈਡ ਬੈਡ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਤੇ ਸੁਭਿਲਾ ਹਸਤਾਲਾ ਜੀ ਤੇ ਪਹਿਲਾਂ ਇੱਥੇ ਆ ਜਿਹੜਾ ਸਾਹਮਣੇ ਮੈਨੇਜਰ ਮੈਨੇਜਰ ਇਹ ਐਮਾ ਹਸਪੀਟਲ ਇੱਥੇ ਆ ਲਾ ਕੇ ਆਏ ਉਹ ਹੋਏ ਆਏ ਆ ਕਿ ਅਸੀਂ ਕਕਣੀਆਂ ਰਹਿਨੇ ਆ ਪਿੰਡ ਵੀ ਸਾਡਾ ਕਣੀਆਂ ਤੇ ਕਣੀਆਂ ਹੀ ਰਹਿਨੇ ਆ ਅਸੀਂ ਤੇ ਕਿਰਾਏ ਤੇ ਰਹਿਨੇ ਉਦਾਂ ਹੀ ਡੇਰੇ ਤੇ ਰਹਿਨੇ ਆ ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਖਾਬਲਾਂ ਜਗਾ ਵਾਈ ਉੱਥੇ ਜਾਂਦੇ ਆ ਉੱਥੇ ਹੀ ਜਾਂਦੇ ਆ ਮੱਥਾ ਟੇਕਣ ਤੇ ਲੱਗੇ ਨਹਿਰ ਪਾਰ ਕਰਦੇ ਆ ਗਵਾਂਡੀਆਂ ਦਾ ਘਰ ਉੱਥੇ ਇਹ ਪੱਠੇ ਵੱਢ ਕੇ ਗੱਡੀਆਂ ਤੁਰੇ ਆਉਂਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਰਾਹ ਦੇੰਤੋ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪੁਰਾਣਾ ਝਗੜਾ ਹੀ ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਤੋਂ ਧੂ ਲਿਆ ਤੂੰ ਕੇ ਦਾਤੀਆਂ ਮਾਰੀਆਂ ਪਹਿਲਾਂ ਇਹਨਾਂ ਕਰਪਾਨ ਗੱਡੀ ਮੇਰਾ ਘਰ ਆ ਲਾਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਂਦੇ ਇਹਨਾਂ ਨੇ ਕਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ ਤੇ ਮਮਾ ਤਾਂ ਦੇ ਬਾਲ ਬੁੱਲ ਤੂਏ ਮੈਨੂੰ ਕੀਤੀ ਮੇਰਾ ਪਿੰਡਾ ਸਾਰਾ ਲੋਕਾਂ ਨਾਲ ਲਿਪੜਿਆ ਵਾ ਮੇਰਾ ਨਾਮ ਕਰਮਜੀਤ ਕੌਰ ਆ ਉਹ ਮੇਰਾ ਹਸਬੰਦ ਮੇਰਾ ਘਰ ਵਾਲਾ ਉਹਨਾਂ ਦੀ ਉਮਰ ਹੁਣ 27 ਕੁ ਸਾਲ ਆ ਇਹੋ ਮੰਗ ਕਰਦੇ ਆ ਸਾਡਾ ਤੇ ਮੁਰਮੁੜਿਆ ਨੇ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਤੇ ਟੰਗੇ ਵਗਾਓ ਸਾਨੂੰ ਬਸ ਜਿਹਨਾਂ ਨੇ ਉਹ ਹੀ ਪਿੰਡ ਦੇ ਆ ਹਾਂ ਜੀ ਕਣੀਐਂਦੇ ਯਾਰ ਹਾਂਜੀ ਉਹ ਉੱਥੇ ਬੇ ਉਹਨਾਂ ਦੇ ਨਾਮ ਬਲਦੇਵ ਸਿੰਘ ਗੁਰਜਿੰਦਰ ਸਿੰਘ ਰਾਜਵਿੰਦਰ ਸਿੰਘ ਤਿੰਨੇ ਜਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇਹ ਕਣੇ ਵਾਲ ਫੜੇ ਤੂੰ ਆ ਮਾਦਾ ਨੂੰ ਵੀ ਤੂ ਕ੍ਰੀਸ ਕੀਤੀ ਮੈਨੂੰ ਵੀ ਮੇਰਾ 9 ਮਹੀਨੇ ਦਾ ਮੁੰਡਾ ਇੱਕ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਜੀ ਜੀ ਇਹ ਨਾ ਮ੍ਰਿਤਕਾ ਇਹਪਣ ਕੋ ਬੋਡੀ ਆਈ ਡੈਡ ਬੋਡੀ ਆਈ ਆ ਇਹ ਮਰਡਰ ਕੇਸ ਲੱਗਦਾ ਜੇ ਜਿੱਦ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ ਸਨ ਆਫ ਅ ਜਰਾਸਾ ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੀ ਕੋਈ ਪੈਲੀ ਦਾ ਲੈਣ ਦੇਣ ਤੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋ ਜਦੋਂ ਬੋਡੀ ਆਈ ਆ ਬਿਲਕੁਲ ਮ੍ਰਿਤਕ ਬੋਡੀ ਸੀਗੀ ਤੇ ਜੁੱਤ ਤੱਕ ਦੇਖਿਆ ਲੱਗਦਾ ਵਾ ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ